ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਪਲੇਟਾਂ ਪਾਉਣੀਆਂ ਦੱਸੂੰਗੀ। ਜੇ ਆਪਣੀ ਚੈਸਟ 17 ਇੰਚ, ਕਮਰ 15.5, ਹਿੱਪ 20 ਇੰਚ ਹੋਵੇ ਤਾਂ ਆਪਾਂ ਕਿਵੇਂ ਪਲੇਟਾਂ ਪਾਉਣੀਆਂ ਨੇ, ਫਿਰ ਆਪਣੀ ਫਿਟਿੰਗ ਬਹੁਤ ਵਧੀਆ ਆਉਂਦੀ ਆ। ਜਿਵੇਂ ਆਪਾਂ ਉੱਪਰਲੀ ਪਲੇਟ 10 ਜਾਂ 10.5 ਤੋਂ ਆਪਾਂ ਉਹ ਕਰਦੇ ਹੁੰਦੇ ਆ, ਤਿਆਰ ਕਰਦੇ ਹੁੰਦੇ ਆ, ਤਾਂ 11 ਇੰਚ ਲਵਾਂਗੇ, 3.5 ਇੰਚ ਇੱਧਰ ਨੂੰ, 7 ਇੰਚ ਥੱਲੇ ਨੂੰ ਪਲੇਟ ਪਾਈ ਦੀ ਆ, ਉਧਰੋਂ ਵੀ 3.5 ਇੰਚ ਲਵਾਂਗੇ। ਫਿਰ ਇਹਨਾਂ ਨੂੰ ਮਿਲਾ ਦਾਂਗੇ। ਇਹ ਤੋਂ ਬਾਅਦ ਛੋਟੀਆਂ ਪਲੇਟਾਂ ਦਾ ਨਿਸ਼ਾਨ ਲਗਾਈਦਾ, ਜਿਹੜਾ ਆਪਾਂ ਮੋਢਾ ਕੱਟਿਆ ਹੁੰਦਾ ਇਹਦੇ ਸੈਂਟਰ 'ਚੋਂ ਪਲੇਟ ਲੰਘਾ ਦਈਦੀ ਹੁੰਦੀ ਆ ਉੱਪਰਲੀ, ਫਿਰ ਫਿਟਿੰਗ ਬਹੁਤ ਵਧੀਆ ਆਉਂਦੀ ਆ। ਜਿਵੇਂ ਉੱਪਰਲੀ ਪਲੇਟ 2.5 ਇੰਚ 'ਤੇ ਆ, ਐ ਇੰਚੀ ਟੇਪ ਰੱਖ ਕੇ 2.5 ਇੰਚ 'ਤੇ ਨਿਸ਼ਾਨੀ ਲਗਾ ਕੇ ਪਲੇਟ ਪਾ ਦਿੰਦੇ ਹੁੰਦੇ ਆ। ਥੱਲੜਲੀ ਪਲੇਟ ਆਪਾਂ ਜਿਹੜੀ ਆਪਾਂ ਕਮਰ ਵਾਲੀ ਨਿਸ਼ਾਨੀ ਲਗਾਈ ਹੁੰਦੀ ਆ ਉਹਦੇ ਉੱਪਰ ਇੰਚੀ ਟੇਪ ਇੱਦਾਂ ਰੱਖ ਲਿਆ ਕਰੋ, ਇੱਦਾਂ 1.5 ਇੰਚ 'ਤੇ ਇਹ ਵਾਲੀ ਪਲੇਟ ਆਪਾਂ ਪਾ ਦਿੰਦੇ ਹੁੰਦੇ ਆ। 1.5 ਇੰਚ ਦੀ ਪਲੇਟ ਪਾ ਦਾਂਗੇ। ਇਹ ਆ ਗਈਆਂ ਪਲੇਟਾਂ ਜੀ ਆਪਣੀਆਂ। ਇੱਦਾਂ ਹੀ ਨਿਸ਼ਾਨ ਲਗਾ ਕੇ ਦੂਏ ਪਾਸੇ ਆਪਾਂ ਪਲੇਟਾਂ ਪਾ ਲਾਂਗੇ। ਇੱਦਾਂ ਨਿਸ਼ਾਨੀਆਂ ਲਗਾ ਲਿਆ ਕਰੋ, ਫਿਰ ਬਿਲਕੁਲ ਗਲਤ ਨਹੀਂ ਹੁੰਦਾ ਹੈਗਾ। ਇੱਦਾਂ ਦੂਏ ਪਾਸੇ ਵੀ ਪਲੇਟਾਂ ਪਾ ਦਾਂਗੇ ਆਪਾਂ। ਛੋਟੀਆਂ ਪਲੇਟਾਂ ਪਾ ਦਾਂਗੇ। 2.5 ਇੰਚ ਤੋਂ ਉੱਪਰਲੀ ਪਲੇਟ, 1.5 ਇੰਚ ਤੋਂ ਥੱਲੜੀ ਪਲੇਟ ਪਾਵਾਂਗੇ। ਇਹ ਪਹਿਲੇ ਪੱਲੇ ਦੀਆਂ ਪਲੇਟਾਂ ਆ ਗਈਆਂ। ਹੁਣ ਆਪਾਂ ਬੈਕ ਸਾਈਡ ਦੇ ਪੱਲੇ ਦੀਆਂ ਪਲੇਟਾਂ ਪਾਵਾਂਗੇ। ਬੈਕ ਸਾਈਡ ਦੇ ਪੱਲੇ ਦੀ ਪਲੇਟ ਆ ਜਿਹੜੀ ਉਹ 1 ਇੰਚ ਥੱਲੇ ਰੱਖੀ ਦੀ ਹੁੰਦੀ ਆ।
ਜਿਵੇਂ ਆਪਣੀ 10.5 ਪਲੇਟ ਤਿਆਰ ਹੋਵੇ ਤਾਂ ਆਪਾਂ 11.5 ਤੋਂ ਪਾਉਣੀ ਹੈ। ਇੱਧਰ ਨੂੰ ਉਹੀ ਸੇਮ ਨਾਪ ਰੱਖਣਾ 3.5, ਥੱਲੇ ਨੂੰ 8 ਇੰਚ ਰੱਖ ਲਿਆ ਕਰੋ, ਫਿਰ ਬਿਲਕੁਲ ਝੋਲ ਨਹੀਂ ਪੈਂਦਾ ਆਪਣੇ ਕਮੀਜ਼ 'ਚ, ਫਿਟਿੰਗ ਬਹੁਤ ਵਧੀਆ ਆਉਂਦੀ ਹੈ ਇਹਦੇ ਨਾਲ। ਫਿਰ ਇਹਨਾਂ ਨੂੰ ਮਿਲਾ ਦੇਣਾ ਇਸ ਤਰ੍ਹਾਂ। ਐਂ ਦੂਏ ਪਾਸੇ ਪਲੇਟਾਂ ਪਾ ਲਾਂਗੇ। ਉੱਧਰ ਵੀ ਨਿਸ਼ਾਨੀਆਂ ਲਗਾ ਲਾਂਗੇ। ਇਹ ਸੀ ਬੈਕ ਪੱਲੇ ਦੀਆਂ ਪਲੇਟਾਂ। ਇਹ ਤੋਂ ਬਾਅਦ ਆਪਾਂ ਗਲਾ ਕੱਟ ਕਰਾਂਗੇ। ਜਿਵੇਂ ਆਪਾਂ ਬਾਹਲਾ ਚੌੜਾ ਗਲਾ, ਬਾਹਲਾ ਡੀਪ ਗਲਾ ਨਹੀਂ ਪਾਉਣਾ ਤਾਂ ਆਪਾਂ ਛੋਟਾ ਕਰ ਸਕਦੇ ਹੁੰਦੇ ਹਾਂ ਗਲਾ। ਜਿਵੇਂ ਇੱਧਰੋਂ ਤਾਂ ਆਪਾਂ 2.5 ਇੰਚ ਹੀ ਲੈਣਾ ਹੁੰਦਾ, ਥੱਲੇ ਨੂੰ ਆਪਾਂ 6 ਇੰਚ ਲਵਾਂਗੇ, 5 ਇੰਚ ਤਿਆਰ ਰਹਿ ਜੂਗਾ। ਅੱਧਾ ਇੰਚ ਉੱਪਰ ਨੂੰ ਥੋੜ੍ਹਾ ਜਿਹਾ ਵੱਧ ਕਰ ਲਿਆ ਕਰੋ। ਜਦੋਂ ਸੈਂਟਰ 'ਚ ਆਪਾਂ ਆਹ ਵਾਲਾ ਨਿਸ਼ਾਨ ਲਗਾਉਂਦੇ ਹਾਂ, ਫਿਰ ਇਹਨੂੰ ਗੁਲਾਈ ਦੇ ਦਿਆ ਕਰੋ। ਫਿਰ ਉਹਦੇ ਨਾਲ ਕੀ ਹੁੰਦਾ, ਬਾਹਲਾ ਡੀਪ ਜਾਂ ਚੌੜਾ ਗਲਾ ਨਹੀਂ ਹੁੰਦਾ ਹੈਗਾ, ਡਿੱਗਦਾ ਨਹੀਂ ਹੈਗਾ ਆਸੇ ਪਾਸੇ ਨੂੰ, ਬਿਲਕੁਲ ਸੈੱਟ ਆ ਜਾਂਦਾ। ਹੁਣ ਇਹਨੂੰ ਕਟਿੰਗ ਕਰਕੇ ਦਿਖਾਉਂਗੀ। ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, subscribe ਕਰ ਦਿਓ। Thank you. Facebook 'ਤੇ ਮੈਨੂੰ ਫੋਲੋ ਕਰ ਲਿਓ। ਆ ਦੇਖੋ, ਗਲਾ ਬਿਲਕੁਲ ਸੈੱਟ ਆ ਗਿਆ। Thank you.